ਜੀ, ਮੈਂ ਲੈਫਟੀਨੈਂਟ ਅਰਵਿੰਦ ਕੰਬੋਜ ਹਾਂ। ਮੈਂ ਪਿੰਡ ਸਜਰਾਣਾ ਦਾ ਰਹਿਣ ਵਾਲਾ, ਜੋ ਕਿ ਫਾਜ਼ਿਲਕਾ ਡਿਸਟ੍ਰਿਕਟ ਵਿੱਚ ਆਉਂਦਾ ਹੈ ਔਰ ਫਿਲਹਾਲ ਜੋ ਸਾਡੀ ਰਿਹਾਇਸ਼ ਹੈ, ਉਹ ਅਬੋਹਰ ਸਿਟੀ ਵਿੱਚ ਹੈਗੀ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਮੈਂ ਜੋ ਲਕਸ਼ ਬਣਾਇਆ ਸੀ, ਉਹ ਕੰਪਲੀਟ ਹੋਇਆ। ਸੰਨ 2014 ਵਿੱਚ ਇਹ ਜੋ ਸਫ਼ਰ ਸੀ, ਉਹ ਸਟਾਰਟ ਹੋਇਆ ਸੀ ਔਰ ਮੈਂ ਭਰਤੀ ਹੋਇਆ ਸੀ as a clerk SKT Corps of EME ਦੇ ਵਿੱਚ। ਔਰ ਫਿਰ ਉਸ ਤੋਂ ਬਾਅਦ ACC commission ਲਈ ਮੈਂ ਪਹਿਲਾਂ ਟਰਾਈ ਕੀਤਾ, ਜੋ ਕਿ ਆਰਮੀ ਕੈਡਿਟ ਕਾਲਜ ਹੁੰਦਾ ਹੈ, ਇੱਕ ਸਰਵਿਸ ਐਂਟਰੀ ਹੁੰਦੀ ਹੈ, ਅਤੇ ਤਿੰਨ ਅਟੈਂਪਟ ਮੈਂ ਦਿੱਤੇ ਸੀ ਅਤੇ ਉਹਨਾਂ ਵਿੱਚ ਨਾਕਾਮੀ ਦਾ ਮੈਨੂੰ ਸਾਹਮਣਾ ਕਰਨਾ ਪਿਆ। ਔਰ ਫਿਰ ਉਸ ਤੋਂ ਬਾਅਦ ਮੈਂ ਸਰਵਿਸ ਕਮਿਸ਼ਨ ਅਫਸਰ ਦਾ ਇੱਕ ਟਰਾਈ ਦਿੱਤਾ। ਉਹ ਫਾਈਨਲੀ ਫਿਰ ਉੱਥੋਂ SSB clear ਕਰਕੇ IMA Dehradun ਵਿੱਚ as an cadet officer cadet ਮੈਂ ਉੱਥੇ ਹੋਇਆ ਸਿਲੈਕਟ ਔਰ ਅੱਜ ਲੈਫਟੀਨੈਂਟ ਅਰਵਿੰਦ ਕੰਬੋਜ ਜਿਵੇਂ ਕਹਿਲਾਨਾ। ਜੀ, ਪ੍ਰੇਰਨਾ ਫੈਮਿਲੀ ਹੈ, ਪ੍ਰੇਰਨਾ ਹੈ ਹਰ ਇੱਕ ਉਹ ਆਫਿਸਰ ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ, ਸਾਡੀ ਯੂਨਿਟ। ਔਰ ਇੱਕ ਅੱਛੀ ਫੈਮਿਲੀ ਹੋਣ ਦਾ ਇਹੀ ਇੱਕ ਬਹੁਤ ਵੱਡਾ ਫਾਇਦਾ ਹੁੰਦਾ ਕਿ ਹਮੇਸ਼ਾ ਤੁਹਾਨੂੰ ਪੁਸ਼ ਕਰਦੇ ਨੇ ਕਿ ਬੇਟਾ, ਔਰ ਅੱਗੇ ਵਧੋ ਔਰ ਅੱਛਾ ਅੱਛਾ ਕਰੋ। ਔਰ ਮੈਨੂੰ ਮੇਰੇ ਟੀਚਰਸ ਵੀ ਹਮੇਸ਼ਾ ਕੁਛ ਇਹੋ ਜਿਹੇ ਮਿਲੇ ਜਿਨ੍ਹਾਂ ਨੇ ਹਮੇਸ਼ਾ ਹੱਥ ਪਕੜ ਕੇ ਮੈਨੂੰ ਅੱਗੇ ਹੀ ਕੀਤਾ ਕਿ ਕੁਛ ਨਹੀਂ ਹੁੰਦਾ, ਇੱਕ ਵਾਰੀ ਹੋਰ ਸਹੀ, ਇੱਕ ਵਾਰੀ ਹੋਰ ਸਹੀ। ਫਿਰ ਮੇਰੀ ਮਿਸਿਜ਼ ਨੇ ਅਤੇ ਇਹਨਾਂ ਨੇ ਮੈਨੂੰ ਕਾਫੀ ਗਾਈਡ ਕੀਤਾ ਕਿ ਅਜੇ ਇੱਕ ਵਾਰੀ ਆਪਾਂ ਹੋਰ ਦੇ ਸਕਦੇ ਹਾਂ, ਲੱਗੇ ਰਹੋ, ਕੁਛ ਨਹੀਂ ਹੁੰਦਾ। ਅਤੇ ਉਹ ਸਾਰੇ ਦੇ ਮਤਲਬ ਫਲਸਰੂਪ ਇਹ ਮੁਕਾਮ ਹਾਸਿਲ ਹੋਇਆ ਅਤੇ ਇਹੀ ਮੇਰੀ ਮੋਟੀਵੇਸ਼ਨ ਵੀ ਸੀ। ਅਟੈਂਪਟਸ ਤਾਂ ਜੀ ACC commission ਵਿੱਚ ਤਿੰਨ ਅਟੈਂਪਟਸ ਹੁੰਦੇ ਨੇ ਔਰ ਫਿਰ ਅੱਗੇ SCO commission ਵਿੱਚ ਵੀ ਤਿੰਨ ਅਟੈਂਪਟਸ ਹੁੰਦੇ ਨੇ। ਅਟੈਂਪਟ ਤਾਂ ਅਜੇ ਹੋਰ ਹੈਗੇ ਸੀ, ਬਟ ਉਹੀ ਕਹਿੰਦੇ ਨੇ ਕਿ ਜਿੰਨਾ ਜਲਦੀ ਆਪਾਂ ਮੁਕਾਮ ਹਾਸਿਲ ਕਰ ਲੈਂਦੇ ਹਾਂ, ਉਨਾ ਹੀ ਅੱਛਾ ਹੁੰਦਾ ਹੈ। ਜੀ, ਪਹਿਲਾਂ ਤਾਂ ਮੇਰੇ ਫਾਦਰ ਸੂਬੇਦਾਰ ਰਾਧਾ ਕਿਸ਼ਨ ਰਿਟਾਇਰਡ, ਅਤੇ ਉਹ ਉਹਨਾਂ ਨੇ 30 ਇਅਰਸ ਫੌਜ ਨੂੰ ਦਿੱਤੇ ਨੇ ਅਤੇ ਦੇਸ਼ ਦੇ ਸੇਵਾ ਵਿੱਚ ਉਹਨਾਂ ਨੇ ਲਗਾਏ ਨੇ ਕੋਰ ਆਫ EME ਦੇ ਵਿੱਚ ਹੀ। ਫਿਰ ਉਸ ਤੋਂ ਬਾਅਦ ਸੈਕਿੰਡਲੀ ਮੇਰੇ ਕਜ਼ਨ ਨੇ ਕਮਲ, ਅਤੇ ਇਸ ਟਾਈਮ ਹਵਲਦਾਰ ਦੀ ਪੋਸਟ 'ਤੇ ਹੈਗੇ ਨੇ ਔਰ ਫਿਲਹਾਲ ਬੈਂਗਲੌਰ ਪੋਸਟਡ ਨੇ। ਔਰ ਫਿਰ ਤੀਸਰਾ ਮੈਂ ਹੈਗਾ। ਹਾਂਜੀ, ਇਹ ਜੋ ਸਫ਼ਰ ਹੈ 2013 ਵਿੱਚ ਸਟਾਰਟ ਹੋ ਗਿਆ ਸੀ ਅਤੇ ਉਸ ਟਾਈਮ ਮੇਰੇ ਕੁਛ ਫਰੈਂਡਸ ਹੈਗੇ ਸੀ ਜੋ ਕਿ ਤਿਆਰੀ ਕਰ ਰਹੇ ਸੀ ਆਰਮੀ ਰਿਕਰੂਟਮੈਂਟ ਦੀ, ਰੈਲੀਜ਼ ਦੀ। ਅਤੇ ਮੈਂ ਉਸ ਟਾਈਮ ਸਟੱਡੀਜ਼ ਵਿੱਚ ਥੋੜ੍ਹਾ ਵੀਕ ਸੀ ਅਤੇ ਮੈਂ ਵੀ ਕੋਸ਼ਿਸ਼ ਕੀਤੀ ਕਿ ਮੈਂ ਵੀ ਆਰਮੀ ਵਿੱਚ ਆਪਦਾ ਇੱਕ ਸਟੈਂਡ ਲੈਣਾ, ਆਪਦੇ ਪੈਰਾਂ 'ਤੇ ਖੁਦ ਖੜ੍ਹਾ ਹੋ ਜਾਵਾਂ ਔਰ ਫਿਰ ਉਸ ਤੋਂ ਬਾਅਦ ਅੱਗੇ ਦਾ ਸੋਚਾਂ ਕਿ ਅੱਛਾ ਲਾਈਫ ਵਿੱਚ ਕਰਨਾ ਅਤੇ ਬਾਅਦ ਵਿੱਚ ਅੱਗੇ ਐਗਜ਼ਾਮਸ ਦੀ ਤਿਆਰੀ ਕਰਾਂ। ਅਤੇ ਫਿਰ ਮੇਰਾ ਰੁਝਾਨ ਥੋੜ੍ਹਾ ਗੇਮ ਤਰਫ ਵੀ ਸੀ ਅਤੇ ਸਪੋਰਟਸ ਦੇ ਉੱਪਰ ਮੈਂ ਥੋੜ੍ਹਾ ਜ਼ਿਆਦਾ ਧਿਆਨ ਦੇ ਕੇ ਕਿ ਮੇਰੀ ਰਨਿੰਗ ਇੰਪਰੂਵ ਹੋ ਜਾਏ, ਉਸ ਹਿਸਾਬ ਨਾਲ ਮੈਂ ਸਪੋਰਟਸ ਵੀ ਚੂਜ਼ ਕਰਦਾ ਸੀ।
ਔਰ ਫਾਈਨਲੀ ਜੋ ਤੁਸੀਂ ਪਿੰਡ ਦਾ ਗਰਾਊਂਡ ਦੇਖ ਰਹੇ ਹੋ, ਉਹ 200 ਮੀਟਰ ਦਾ ਇੱਕ ਟਰੈਕ ਹੈ ਅਤੇ ਮੈਂ ਉੱਥੇ ਪ੍ਰੈਕਟਿਸ ਕਰਦਾ ਸੀ ਮੇਰੇ ਕੁਝ ਫਰੈਂਡਸ ਔਰ ਮੇਰੇ ਕਜ਼ਨਸ ਨਾਲ, ਔਰ ਉੱਥੋਂ ਹੀ ਉਹ ਸਫ਼ਰ ਸਟਾਰਟ ਹੋਇਆ ਔਰ ਫਾਈਨਲੀ ਉੱਥੋਂ ਹੀ ਮੈਨੂੰ ਸਫਲਤਾ ਵੀ ਮਿਲੀ ਹੈ। ਮੈਂ ਰਿਕਰੂਟਮੈਂਟ ਰੈਲੀਜ਼ ਵਿੱਚ ਜਦੋਂ ਉੱਥੇ ਰਨਿੰਗ ਹੁੰਦੀ ਹੈ, ਉਹ 5 ਮਿੰਟਸ ਦੇ ਅੰਦਰ ਅੰਦਰ ਕੰਪਲੀਟ ਕੀਤੀ ਸੀ ਔਰ ਤਾਂ ਆਲ ਇੰਡੀਆ ਰੈਂਕ ਫਸਟ ਸੀ ਮੇਰਾ, ਔਰ ਉੱਥੋਂ ਹੀ ਫਿਰ ਇਹ ਸਫ਼ਰ ਦੀ ਸਟਾਰਟਿੰਗ ਹੋਈ ਔਰ ਅੱਗੇ ਜਾ ਕੇ।
ਮੈਂ ਇਹਨਾਂ ਦੀ ਵਾਈਫ ਸਿੰਮੂ ਕੰਬੋਜ। ਮੈਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਤੇ ਗਰਵ ਮਹਿਸੂਸ ਹੋ ਰਿਹਾ ਹੈ ਤੇ ਜਿਵੇਂ ਕਿ ਇਹਨਾਂ ਨੇ ਦੇਸ਼ ਦੀ ਸੇਵਾ ਦੀ ਕਸਮ ਖਾਈ ਹੈ ਤੇ ਮੈਂ ਵੀ ਆਪਣੀ ਜ਼ਿੰਮੇਵਾਰੀਆਂ ਦੀ ਕਸਮ ਖਾਂਦੀ ਹਾਂ ਕਿ ਹਮੇਸ਼ਾ ਹਮੇਸ਼ਾ ਇਹਨਾਂ ਦਾ ਸਾਥ ਦੇਵਾਂਗੀ। ਮੈਂ ਬਟ ਮਿਹਨਤ ਇਹਨਾਂ ਦੀ ਸੀ, ਮੈਂ ਤਾਂ ਬਸ ਆਪਣਾ ਜੋ ਹੋ ਸਕਿਆ ਮੇਰੇ ਤੋਂ ਓਨਾ ਕੀਤਾ। ਬਾਕੀ ਇਹਨਾਂ ਦੀ ਕਾਬਲੀਅਤ ਸੀ ਕਿ ਇਹਨਾਂ ਦੀ ਹਾਰਡ ਵਰਕ ਬਹੁਤ ਜ਼ਿਆਦਾ ਸੀ।
ਮੈਂ ਪਹਿਲਾਂ ਤਾਂ ਇੱਕ ਫੌਜੀ ਦੀ ਵਾਈਫ ਸੀ ਤੇ ਹੁਣ ਤੇ ਅਫੀਸਰ ਦੀ ਇੱਕ ਮਾਂ ਹਾਂ। ਬਹੁਤ ਅੱਛਾ ਲੱਗ ਰਿਹਾ ਮੈਨੂੰ। ਹਾਂਜੀ, ਪਤਾ ਹੈ, ਸਭ ਕੁਝ ਪਤਾ ਹੈ, ਪਰ ਇੱਕ ਬੱਚੇ ਦਾ ਸ਼ੌਕ ਹੈ ਤੇ ਉਹਦੇ ਵਾਸਤੇ ਫਿਰ ਇਹ ਜਿੰਨਾ ਹੀ ਫੌਜ ਤੋਂ ਦੂਰ ਜਾ ਰਿਹਾ ਸੀ ਪਹਿਲਾਂ, ਆਪਣੇ ਆਪ ਹੀ ਇਹਨੇ ਇੰਨਾ ਕੁਝ ਕਰਤਾ। ਇਹ ਪਹਿਲਾਂ ਇਹਨੂੰ ਅਸੀਂ ਇਹ ਪੜ੍ਹਾਈ ਵਿੱਚੋਂ ਥੋੜਾ ਵੀਕ ਸੀ, ਅਸੀਂ ਇਹਨੂੰ ਕਹਿੰਦੇ ਸੀ ਪੜ੍ਹ ਲੈ ਪੜ੍ਹ ਤੇ ਨਹੀਂ ਤਾਂ ਫੌਜ ਵਿੱਚ ਭਰਤੀ ਕਰ। ਮੈਂ ਕਹਿੰਦੇ ਫੌਜ ਵਿੱਚ ਜਾਣਾ ਹੀ ਨਹੀਂ। ਅਸੀਂ ਬਾਹਰ ਹੀ ਸੀ, ਆਪਣੇ ਆਪ ਹੀ ਇੱਥੋਂ ਚਲਾ ਗਿਆ। ਰਿਲੇਸ਼ਨ ਭਰਤੀ ਹੈਗੀ ਸੀ, ਉਹਦੇ ਵਿੱਚ ਆਪਣੇ ਆਪ ਹੀ ਜਾ ਕੇ ਤੇ ਇਹਨੇ ਜੁਆਇਨ ਕਰ ਲਿਆ। ਉਦੋਂ ਹੀ ਸਾਨੂੰ ਦੱਸਿਆ ਉੱਥੇ ਜਦੋਂ ਪੂਰਾ ਦੇਤਾ ਇਹਨੇ ਆਪਣਾ ਇੰਟਰਵਿਊ ਵਗੈਰਾ, ਉਦੋਂ ਕਹਿੰਦਾ ਕਿ ਮੰਮਾ ਮੈਂ ਤਾਂ ਸ਼ਾਇਦ ਹੋ ਹੀ ਜਾਵਾਂਗਾ ਉਹਦੇ ਵਿੱਚ। ਤੇ ਅਸੀਂ ਕਿਹਾ ਤੁਸੀਂ ਕਹਿੰਦਾ ਮੈਂ ਜਾਣਾ ਨਹੀਂ, ਕਹਿੰਦਾ ਨਹੀਂ ਮੈਂ ਇੱਕ ਵਾਰੀ ਆਪਣਾ ਟਰਾਇਲ ਦਿੱਤਾ, ਫਿਰ ਦੇਖਦਾ। ਹਾਂਜੀ, ਪਹਿਲਾਂ ਫੌਜੀ ਬਣ ਕੇ ਆਇਆ, ਹਾਂਜੀ, ਹੁਣ ਅਫਸਰ ਬਣ ਗਿਆ। ਬਹੁਤ ਵਧੀਆ ਲੱਗਦਾ ਜੀ ਸੁਣ ਕੇ।
ਮੈਂ ਅਰਵਿੰਦ ਦਾ ਵੱਡਾ ਭਰਾ ਹਾਂ, ਸਿਰਫ 4 ਮਹੀਨੇ ਮੈਂ ਵੱਡਾ ਇਹਦੇ ਤੋਂ। ਔਰ ਅਸੀਂ ਸਾਡਾ ਕਾਲਜ ਲਾਈਫ ਅਸੀਂ ਇਕੱਠੇ ਬਿਤਾਇਆ, ਪਰ ਕਾਲਜ ਅਸੀਂ ਸੈਕਿੰਡ ਈਅਰ 'ਚ ਹੀ ਸੀਗਾ ਤਾਂ ਇਹ ਮਤਲਬ ਭਰਤੀ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਅਲੱਗ ਰਸਤੇ ਹੋ ਗਿਆ, ਮੇਰਾ ਸਟੱਡੀ 'ਚ ਹੋ ਗਿਆ। ਫਿਰ ਕੀ ਹੋਇਆ ਕਿ ਮੈਂ ਸਟਰਗਲ ਕਰ ਰਿਹਾ ਸੀ ਆਪਦੀ ਗੌਰਮੈਂਟ ਜੋਬ ਲਈ, ਤਾਂ ਫਿਰ ਭਰਤੀ ਆਈ ਸੀਗੀ ਕਾਰਟੋਗ੍ਰਾਫਰ ਸਰਵੇ ਦੀ ਔਰ ਮੇਰਾ ਫਿਜ਼ੀਕਲ ਸਟੈਂਡਰਡ ਬਹੁਤ ਘੱਟ ਸੀਗਾ, ਸਟੱਡੀ 'ਚ ਮੈਂ ਠੀਕ ਸੀਗਾ। ਤਾਂ ਫਿਰ ਜਦੋਂ ਮੈਂ ਅਰਵਿੰਦ ਨਾਲ ਸ਼ੇਅਰ ਕੀਤਾ ਕਿ ਇੱਦਾਂ ਇੱਦਾਂ ਹੈ, ਇਹ ਕਹਿੰਦਾ ਕੋਈ ਨਹੀਂ ਕਿ ਤੂੰ ਮੇਰੇ ਕੋਲ ਆ ਜਾ, ਮੈਂ ਤੈਨੂੰ ਟ੍ਰੇਨ ਕਰਾਂਗਾ ਤੇ ਤੇਰਾ। ਫਿਰ ਇੱਕ ਮਹੀਨਾ ਮੈਂ SD unit 'ਚ ਗਿਆ ਸੀ ਭੋਪਾਲ ਦੇ ਅੰਦਰ, ਉੱਥੇ ਇਹਨੇ ਮੈਨੂੰ ਟ੍ਰੇਨ ਕੀਤਾ ਔਰ ਮੈਂ ਭਰਤੀ ਹੋ ਗਿਆ ਜੀ। ਮੈਂ ਇਹਦੇ ਤੋਂ ਵੱਡਾ ਹਾਂ, ਪਰ ਮੇਰੀ ਸਰਵਿਸ ਸਿਰਫ 6 ਸਾਲ ਹੈ। ਹਾਲਾਂਕਿ ਮੈਂ ਡਾਇਰੈਕਟ ਹਵਲਦਾਰ ਭਰਤੀ ਹੋਇਆ ਸੀ, ਪਰ ਜੋ ਵੀ ਹੈ, ਅੱਜ ਜੋ ਇਸ ਟਾਈਮ ਤੇ ਹਾਂ ਤਾਂ ਯੋਗਦਾਨ ਅਰਵਿੰਦ ਦਾ ਹੀ ਹੈ, ਕਿਉਂਕਿ ਅਗਰ ਇਹ ਮੈਨੂੰ ਟ੍ਰੇਨ ਨਹੀਂ ਕਰਦਾ ਤਾਂ ਸ਼ਾਇਦ ਮੈਂ ਮਤਲਬ ਆਰਮੀ 'ਚ ਨਹੀਂ ਹੋਣਾ।